ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਭਰਿਆ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼ੁਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਧਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਾਡੇ ਵਿੱਚ ਪਟਿਆਲਾ ਤੋਂ ਸ੍ਰੀਮਾਨ ਪਾਪਾ ਮਨਮੋਹ ਸਿੰਘ ਜੀ ਕਥਾਵਾਚਕ ਸਾਡੇ ਵਿੱਚ ਪਹੁੰਚ ਚੁੱਕੇ ਨੇ ਉਹ ਆਪ ਜੀ ਨੂੰ ਆਪਣੇ ਸ਼ੁਭ ਵਿਚਾਰਾਂ ਨਾਲ ਨਿਹਾਲ ਕਰਨਗੇ ਜਿੰਨੀ ਦੇਰ ਉਹ ਸ਼ੁਰੂ ਕਰਦੇ ਨੇ ਉਨੀ ਦੇਰ ਅਪਨਾ ਨਾਮ ਜਪਦੇ ਆਂ ਫਿਰ ਉਹਨਾਂ ਦੇ ਵਿਚਾਰ ਸੁਣਨੇ ਬੈਠ ਕੇ ਸਾਰਿਆਂ ਨੇ ਸਤਨਾਮ ਵਾਹਿਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ

दुनिया दुनिया जे दुनिया जे रे

ਦਾ ਦੇ ਅੰਤ ਉਹ ਜੰਦਾਸ ਤੋਹਾਰ ਆ ਕੇ ਬੇਨਤੀ ਕੀਤੀ ਮਹਾਰਾਜ ਸਾਡਾ ਧਰਮ ਖਤਰੇ ਵਿੱਚ ਹੈ ਔਰੰਗਜ਼ੇਬ ਰੋਜ਼ ਦਾ ਸਵਾ ਮਨ ਜਨੇਊ ਲਾ ਕੇ ਫੇਰ ਰੋਕੀ ਖਾਂਦਾ ਹੈ ਪਰ ਉਕਾਰਨ ਸਰਬ ਜਨੇਊ ਆਰ ਸਵਾਮਨ ਹੋ ਰਹੇ ਹੈ ਤੇ ਉਹ ਜਿੰਦ ਜਦੋਂ ਆ ਕੇ ਬੇਨਤੀਆਂ ਕੀਤੀਆਂ ਜੇ ਰ ਕੋ ਡਾਕਟਰ ਕੋ ਤੇ ਕੋਲ ਜਾ ਕੇ ਆਪਣੀ ਬਿਮਾਰੀ ਦੱਸੇ ਤੇ ਡਾਕਟਰ ਕਿਸ ਅਗੰਮੀ ਸੋਚ ਵਿੱਚ ਜਾ ਕੇ ਜਦੋਂ ਉਹਨਾਂ ਨੂੰ ਦਵਾਈ ਦਿੱਤੀ ਜਾਵੇ ਤੇ ਇਹਦਾ ਤਨ aroog ਹੋਵੇ چل کے جن بہ رہا گرو تیگ بہادر صاحب آگمی سوچ وے بالا پریتم کھیلتے کھیلتے آئے پوچھا مہاراج ਦਿੱਤਿਆ ਬਾਦ ਨਹੀਂ ਰਹਿਣਾ ਕਰਮੋਂ ਸੇਵ ਦਿੱਤਿਆ ਬਾਦ ਨਹੀਂ ਰਹਿਣਾ ਦਿੱਤਿਆ ਬਾਦ ਜੀ ਰਹਿਣਾ ਕਰਮੋਂ ਸੇਵ ਦਿੱਤਿਆ ਬਾਦ ਨਹੀਂ ਰਹਿਣਾ ਦਿੱਤਿਆ ਬਾਦ ਜੀ ਰਹਿਣਾ ਕਰਮੋਂ ਪਛੜ ਦਿੱਤਿਆ ਬਾਦ ਜੀ करतिया वीती आवाज़ी नाज़ी रत्या बाद

तर जी वाज जी वाद जी रहंदा तरजी The ਬਾਤ of ਰਣ ਤਨ ਜਿਨ ਜਿੱਤਿਆ ਬਾਦ the ਨੇ ਸਿੱਤ ਬਾਤ बाद कीरन अत कीरण کہنے لگے بیٹا جے میں سیس لے دیتا شہید ہو گیا بیٹا تو یا تیم ہو جائے گا جے میں سیس لے دیتا تیرے ماتا کی بدوہ ہو جان گے تے بانا تری تم کہنے لگے پتا جی جے میرے ایک کے جتیم ہونے لگے ਪਾਪ ਦੇ ਲੱਖਾਂ ਬੱਚੇ ਜਤੇਮ ਹੋਣ ਨੂੰ ਬਚਦੇ ਨੇ ਤੇ ਮੈਨੂੰ ਪਰਵਾਹ ਨਹੀਂ ਜੇ ਮੇਰੇ ਮਾਤਾ ਜੀ ਦੇ ਵਿਧਵਾ ਹੋਣ ਨਾਲ ਪਾਪ ਦੀਆਂ ਲੱਖਾਂ ਸੰਬੰਧੀਆਂ ਵਿਧਵਾ ਹੋਣ ਨੂੰ ਬਚਦੀਆਂ ਨੇ ਤੇ ਮੈਨੂੰ ਪਰਵਾਹ ਨਹੀਂ ਪਿਆਰ ਪਾਸੇ ਕੁਤੇ ਮਹਾਦਰ ਸਾਹਿਬ ਖੜਨ ਲਗੇ ਮਾਹਬਾ ਸ਼ਾਬਾਸ਼ ਬੇਟਾ ਸ਼ਾਬਾਸ਼ ਤੇਰੇ ਕੋ ਇਹ ਹੀ ਆਸ ਕੀਤੀ ਜਾ ਸਕਦੀ ਸੀ ਉਹ ਸੀਸ ਤੇ ਦਿੱਲੀ ਦੇ ਵਿੱਚ ਲਾ ਕੇ ਜੁੜੀ ਨਸੀਬ ਆਖਣ ਲੋ